Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉੱਤਰੀ ਜ਼ੋਨਲ ਕੌਂਸਲ ਦੀ 32ਵੀਂ ਮੀਟਿੰਗ 'ਚ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਅਤੇ ਦਰਿਆਈ ਪਾਣੀਆਂ ਤੇ ਜ਼ੋਰਦਾਰ ਢੰਗ ਦੇ ਨਾਲ ਦਾਅਵਾ ਪੇਸ਼ ਕੀਤਾ ਤੇ ਦੇਸ਼ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਸੰਘੀ ਢਾਂਚੇ ਦੀ ਵਕਾਲਤ ਕੀਤੀ। ਇਹ ਮੁੱਦੇ ਉਠਾਉਂਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਸਾਡੇ ਸੰਵਿਧਾਨ ਨੇ ਸਪਸ਼ਟ ਤੌਰ ਦੇ ਵਿੱਚ ਉਹਨਾਂ ਖੇਤਰਾਂ ਦੀ ਹੱਦਬੰਦੀ ਕੀਤੀ ਹੈ, ਜਿਨ੍ਹਾਂ ਵਿੱਚ ਕੇਂਦਰ ਤੇ ਰਾਜਾਂ ਨੂੰ ਆਪਣੇ ਅਧਿਕਾਰ ਦੀ ਵਰਤੋਂ ਕਰਨ ਦੀ ਇਜਾਜ਼ਤ ਹੈ। ਉਹਨਾਂ ਕਿਹਾ ਕਿ ਸੰਘਵਾਦ ਸਾਡੇ ਸੰਵਿਧਾਨ ਦੇ ਬੁਨਿਆਦੀ ਸਿਧਾਂਤਾਂ ਵਿੱਚੋਂ ਇੱਕ ਹੈ, ਪਰ ਬਦਕਿਸਮਤੀ ਦੇ ਨਾਲ ਪਿਛਲੇ 75 ਸਾਲਾਂ 'ਚ ਇਸ ਅਧਿਕਾਰ ਦੇ ਕੇਂਦਰੀਕਰਨ ਦਾ ਰੁਝਾਨ ਹਾਵੀ ਰਿਹਾ। ਚੰਡੀਗੜ੍ਹ ਨੂੰ Punjab ਹਵਾਲੇ ਕਰਨ ਦੀ ਜ਼ੋਰਦਾਰ ਵਕਾਲਤ ਕਰਦਿਆਂ ਮੁੱਖ ਮੰਤਰੀ ਮਾਨ ਨੇ ਕਿਹਾ ਕਿ ਸਾਲ 1970 ਵਿੱਚ ਹੋਏ ਇੰਦਰਾ ਗਾਂਧੀ ਸਮਝੌਤੇ 'ਚ ਸਪਸ਼ਟ ਤੌਰ ਤੇ ਕਿਹਾ ਗਿਆ ਸੀ ਕਿ ਚੰਡੀਗੜ੍ਹ ਦਾ ਰਾਜਧਾਨੀ ਪ੍ਰੋਜੈਕਟ ਖੇਤਰ ਸਮੁੱਚੇ ਤੌਰ ਤੇ Punjab ਨੂੰ ਜਾਵੇਗਾ। ਇਹ ਕੇਂਦਰ ਸਰਕਾਰ ਦੀ ਸਪਸ਼ਟ ਵਚਨਬੱਧਤਾ ਸੀ। ਭਗਵੰਤ ਸਿੰਘ ਮਾਨ ਨੇ ਕਿਹਾ ਕਿ 24 ਜੁਲਾਈ 1985 ਨੂੰ ਤਤਕਾਲੀ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਤੇ ਸੰਤ ਹਰਚੰਦ ਸਿੰਘ ਲੌਂਗੋਵਾਲ ਵਿਚਕਾਰ ਹੋਏ ਰਾਜੀਵ ਲੌਂਗੋਵਾਲ ਸਮਝੌਤੇ ਤਹਿਤ ਇਸ ਦੀ ਸਪਸ਼ਟ ਤੌਰ ਤੇ ਪੁਸ਼ਟੀ ਕੀਤੀ ਗਈ ਸੀ ਕਿ ਚੰਡੀਗੜ੍ਹ ਨੂੰ Punjab ਹਵਾਲੇ ਕਰ ਦਿੱਤਾ ਜਾਵੇਗਾ। ਭਗਵੰਤ ਸਿੰਘ ਮਾਨ ਨੇ ਦੁੱਖ ਨਾਲ ਕਿਹਾ ਕਿ ਵਾਅਦੇ ਤੇ ਵਾਅਦੇ ਕਰਨ ਦੇ ਬਾਵਜੂਦ ਚੰਡੀਗੜ੍ਹ Punjab ਦੇ ਹਵਾਲੇ ਨਹੀਂ ਕੀਤਾ ਗਿਆ, ਜਿਸ ਦੇ ਨਾਲ ਹਰੇਕ Punjab ਦਾ ਹਿਰਦਾ ਵਲੂੰਧਰਿਆ ਗਿਆ। ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਦੇ ਕੰਮਕਾਜ 'ਚ Punjab ਤੇ ਹਰਿਆਣਾ ਦੇ ਸੇਵਾ ਕਰਮਚਾਰੀਆਂ ਦੀ ਭਰਤੀ 'ਚ 60-40 ਦੇ ਅਨੁਪਾਤ ਦੀ ਬਰਾਬਰ ਰੱਖਣ ਦੀ ਮੰਗ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਇਹ ਸਮੇਂ ਦੀ ਵੱਡੀ ਲੋੜ ਹੈ। ਉਹਨਾਂ ਕਿਹਾ ਕਿ ਇਹ ਬੜੇ ਦੁੱਖ ਦੀ ਗੱਲ ਹੈ ਕਿ ਆਈਏਐਸ ਅਤੇ ਪੀਸੀਐਸ ਅਧਿਕਾਰੀਆਂ ਨੂੰ ਪ੍ਰਸ਼ਾਸਨ ਵਿੱਚ ਮੁੱਖ ਅਹੁਦਿਆਂ ਤੋਂ ਬਾਹਰ ਰੱਖਿਆ ਜਾ ਰਿਹਾ ਹੈ। ਆਬਕਾਰੀ, ਸਿੱਖਿਆ, ਵਿੱਤ ਤੇ ਸਿਹਤ ਵਰਗੇ ਵਿਭਾਗਾਂ ਵਿੱਚ ਇਹਨਾਂ ਅਸਾਮੀਆਂ ਨੂੰ ਸਟੇਟ ਯੂਨੀ ਕੈਡਰ ਵਰਗੇ ਕੈਡਰਾਂ ਲਈ ਖੋਲ੍ਹਿਆ ਜਾ ਰਿਹਾ ਹੈ, ਜਿਸ ਨਾਲ ਯੂਟੀ ਪ੍ਰਸ਼ਾਸਨ ਦੇ ਪ੍ਰਭਾਵਸ਼ਾਲੀ ਕੰਮਕਾਜ 'ਚ Punjab ਰਾਜ ਦੀ ਭੂਮਿਕਾ ਤੇ ਮਾੜਾ ਪ੍ਰਭਾਵ ਪੈਂਦਾ ਹੈ। ਉਧਰ ਹੀ ਦੂਜੇ ਪਾਸੇ PU ਦੇ ਵਿੱਚ ਵਿਦਿਆਰਥੀਆਂ ਦਾ ਧਰਨਾ ਜਾਰੀ ਹੈ। ਉਹਨਾਂ ਦੀ ਮੰਗ ਉਹੀ ਹੈ ਕਿ ਸੈਨੇਟ ਦੀਆਂ ਚੋਣਾਂ ਦਾ ਜਲਦ ਤੋਂ ਜਲਦ ਐਲਾਨ ਕੀਤਾ ਜਾਵੇ। ਉਧਰ ਹੀ ਦੂਜੇ ਪਾਸੇ ਵੱਖ-ਵੱਖ ਸਿਆਸੀ ਲੀਡਰ ਵੀ ਪਹੁੰਚ ਰਹੇ ਨੇ, ਉਹਨਾਂ ਦੇ ਵੱਲੋਂ ਹਮਾਇਤ ਵੀ ਕੀਤੀ ਜਾ ਰਹੀ ਹੈ। ਬੀਤੇ ਕੱਲ੍ਹ ਵਿਕਰਮਜੀਤ ਸਿੰਘ ਸਾਹਨੀ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਵਿਦਿਆਰਥੀਆਂ ਦਾ ਹੌਸਲਾ ਵਧਾਇਆ ਜਾਂਦਾ ਹੈ ਤੇ ਇਸ ਤੋਂ ਇਲਾਵਾ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਲਦ ਚੋਣਾਂ ਦਾ ਐਲਾਨ ਕੀਤਾ ਜਾਵੇ ਤੇ ਵਿਦਿਆਰਥੀਆਂ ਦੀਆਂ ਮੰਗਾਂ ਮੰਨੀਆਂ ਜਾਣ। ਇਸ ਤੋਂ ਇਲਾਵਾ ਸਾਹਨੀ ਨੇ ਹੋਰ ਕਿਹੜੀ ਅਪੀਲ ਕੀਤੀ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਬੜੀ ਚਿੰਤਾਜਨਕ ਗੱਲ ਹੈ ਕਿ ਚਲੋ ਕੇਂਦਰ ਸਰਕਾਰ ਨੇ ਸਿਆਣਪ ਦਿਖਾਈ, ਜੋ ਵੀ ਨੋਟੀਫਿਕੇਸ਼ਨ ਹੋਇਆ, ਕਿਉਂਕਿ 2023 ਦੇ ਵਿੱਚ ਵੀ ਜਦੋਂ ਇੱਥੇ ਰੌਲਾ ਪੈ ਗਿਆ ਕਿ ਜੀ ਇਹ ਟੇਕ ਓਵਰ ਹੋ ਰਹੀ ਯੂਨੀਵਰਸਿਟੀ, ਸੈਂਟਰਲ ਹੋ ਜਾਏਗੀ, ਇਹਦਾ ਕਨਸਟੀਟਿਊਸ਼ਨ ਚੇਂਜ ਹੋ ਜਾਏਗਾ, Punjab ਤੋਂ ਚਲੀ ਜਾਏਗੀ। ਪਾਰਲੀਮੈਂਟ ਵਿੱਚ ਮੈਂ ਸਵਾਲ ਕੀਤਾ, ਉਦੋਂ ਐਜੂਕੇਸ਼ਨ ਮਿਨਿਸਟਰ ਸਾਹਿਬ ਨੇ ਲਿਖਤੀ ਜਵਾਬ 'ਚ ਕਿਹਾ ਕਿ ਸਾਡਾ ਐਸਾ ਕੋਈ ਪਲਾਨ ਨਹੀਂ ਹੈ ਕਿ ਪੰਜਾਬ ਯੂਨੀਵਰਸਿਟੀ ਦਾ ਜੋ ਰੀਆਰਗੇਨਾਈਜੇਸ਼ਨ ਐਕਟ 1966 ਵਿੱਚ ਹੋਇਆ, ਲਾਹੌਰ ਤੋਂ ਹੁਸ਼ਿਆਰਪੁਰ ਆਈ, ਹੁਸ਼ਿਆਰਪੁਰ ਤੋਂ ਚੰਡੀਗੜ੍ਹ ਆਈ, ਉਹਨੂੰ ਕੋਈ ਵੀ ਅਸੀਂ ਚੇਂਜ ਨਹੀਂ ਕਰਾਂਗੇ, ਉਹ ਲਿਖਤੀ ਰੂਪ ਵਿੱਚ ਦਿੱਤਾ। ਫਿਰ ਕੋਈ ਤਬਦੀਲੀ ਕੀਤੀ ਗਈ ਸੈਨੇਟ ਵਿੱਚ ਕਿ ਲੇਕਿਨ ਮੈਂ ਕਹਿੰਦਾ ਸਵੇਰ ਦਾ ਭੁੱਲਿਆ, ਕਹਿੰਦੇ ਸ਼ਾਮ ਨੂੰ ਵੀ ਆ ਜਾਏ, ਉਹ ਆਪਾਂ ਵਾਪਸ ਲੈ ਲਿਆ 4-5 ਤਰੀਕ ਨੂੰ। ਹੁਣ ਉਦੋਂ ਬਾਅਦ ਪ੍ਰੋਬਲਮ ਆਈ ਕਿ ਸਟੂਡੈਂਟ ਕਹਿੰਦੇ ਵੀ ਇਲੈਕਸ਼ਨ ਦੀ ਡੇਟ ਅਨਾਉਂਸ ਕਰ ਦਿਓ। ਚਲੋ 91 ਤੋਂ 31 ਨਹੀਂ ਕਰਨੇ, 91 ਰੱਖਣੇ, ਕਿਉਂਕਿ 2-2.5 ਸਾਲ ਹੋ ਗਏ ਸੈਨੇਟ ਦੀ ਇਲੈਕਸ਼ਨ ਨਹੀਂ ਹੋਈ, ਸਿੰਡੀਕੇਟ ਦੀ ਨਹੀਂ ਹੋਈ। ਮੈਂ ਕੇਂਦਰ ਸਰਕਾਰ ਨੂੰ ਰੈਗੂਲਰ ਹੀ ਬੇਨਤੀ ਕਰ ਰਿਹਾ, ਜਿਹੜੇ ਵੀ ਜ਼ਰੀਆ ਨੇ WhatsApp ਦੇ, ਈਮੇਲਾਂ ਦੇ, ਟੈਲੀਫੋਨ ਦੇ, ਕਿ ਆਪਾਂ ਨੂੰ ਇਹ ਡੇਟਾਂ ਅਨਾਉਂਸ ਕਰ ਦੇਣੀਆਂ ਚਾਹੀਦੀਆਂ। 9 ਤਰੀਕ ਨੂੰ ਵੀ ਮੈਂ ਬਹੁਤ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਉਹ ਕਹਿਣ ਲੱਗੇ ਐਜੂਕੇਸ਼ਨ ਮਿਨਿਸਟਰ ਸਾਹਿਬ ਡਿਸਾਈਡ ਕਰਨਗੇ, ਧਰਮਿੰਦਰ ਪ੍ਰਧਾਨ ਜੀ, ਉਹ ਬਿਹਾਰ ਇਲੈਕਸ਼ਨ 'ਚ ਬਿਜ਼ੀ ਨੇ। ਫਿਰ ਤੁਹਾਨੂੰ ਪਤਾ 10 ਨੂੰ ਪ੍ਰੋਟੈਸਟ ਹੋ ਗਿਆ। ਫਿਰ ਹੁਣ 14 ਤਰੀਕ ਨੂੰ ਵੀ ਪੁੱਛਿਆ, ਉਹ ਕਹਿੰਦੇ ਅੱਜ ਵੀ ਪੁੱਛਿਆ, ਕਹਿੰਦੇ ਵੀ ਕਰ ਰਹੇ ਇੱਕ ਅੱਧੇ ਦਿਨ 'ਚ ਵੀ। ਬਿੱਟੂ ਨਾਥ ਜੀ ਨਾਲ ਵੀ ਗੱਲ ਹੁੰਦੀ, ਕਿਉਂਕਿ ਉਹਨਾਂ ਨੇ ਬਿਆਨ ਦਿੱਤਾ ਕਿ ਸ਼ਾਇਦ ਇਹ ਜਿਹੜਾ 10 ਨੂੰ ਪ੍ਰੋਟੈਸਟ ਹੋਇਆ ਇੱਥੇ ਘੋੜੇ ਆ ਗਏ, ਖੱਚਰ ਆ ਗਏ। ਮੈਂ ਕਿਹਾ ਜੀ ਮੈਂ ਇੱਕ ਘੋੜਾ ਦੇਖਿਆ। ਮੈਂ ਆਪਣੇ ਬੱਚਿਆਂ ਨੂੰ, ਛੋਟੇ ਭਰਾਵਾਂ ਨੂੰ ਇਹ ਵੀ ਬੇਨਤੀ ਕੀਤੀ ਹੈ ਕਿ ਮਾਮਲਾ ਸੈਨੇਟ ਦੀ ਇਲੈਕਸ਼ਨ ਦਾ ਹੈ, ਸਿੰਡੀਕੇਟ ਦਾ, ਆਪਾਂ ਇੱਕ ਤੇ ਅਕੈਡਮਿਕ ਮਾਹੌਲ ਨੂੰ, ਪੰਜਾਬ ਯੂਨੀਵਰਸਿਟੀ ਇੰਨੇ ਇੰਨੇ ਡਾਕਟਰ ਮਨਮੋਹਨ ਸਿੰਘ ਵਰਗੇ ਔਰ ਕਿੰਨੇ ਇੱਥੇ ਜਿਹੜੇ ਸਕਾਲਰ ਪੈਦਾ ਹੋਏ, ਆਪਾਂ ਅਕੈਡਮਿਕ ਮਾਹੌਲ ਖਰਾਬ ਨਹੀਂ ਕਰਨਾ ਔਰ ਇਹਨੂੰ ਕਿਸੇ ਧਰਮ ਦੇ ਨਾਲ ਨਹੀਂ ਜੋੜਨਾ। ਪਿੱਛੇ ਮੈਂ ਪੜ੍ਹਿਆ ਪਰਸੋਂ ਕੋਈ ਇੱਥੇ ਮੁੰਡਾ ਯੂਨੀਅਨ ਦਾ ਹਰਿਆਣੇ ਵਾਲਾ ਰੁੱਸ ਕੇ ਚਲਾ ਗਿਆ। ਹਰਿਆਣਾ Punjab ਦੀ ਤਾਂ ਗੱਲ ਹੀ ਨਹੀਂ, ਉੱਥੇ ਮੋਰਚਾ ਲੱਗਿਆ ਸੀ ਕਿਸਾਨਾਂ ਦਾ, ਹਰਿਆਣਾ Punjab ਅਸੀਂ ਇੱਕੋ ਭਰਾ ਹੈਗੇ ਹਾਂ। ਇੱਥੇ ਕੋਈ ਸੈਨੇਟ ਦੇ ਵਿੱਚ ਜਿਹੜੇ 91 ਮੈਂਬਰ ਇਲੈਕਟ ਹੋਣੇ ਆ, ਕਿਤੇ ਨਹੀਂ ਲਿਖਿਆ ਕਿ Punjab ਦੇ ਡੋਮੀਸਾਈਲ ਹੋਣਗੇ। ਐਲੂਮਨਾਈ ਐਸੋਸੀਏਸ਼ਨ ਦੇ ਪ੍ਰਧਾਨ ਤੇ ਉਹ ਸਾਡੇ ਮੇਰੇ ਦੋਸਤ ਭਰਾ ਰਜੀਵ ਪ੍ਰਤਾਪ ਰੂਡੀ ਆ, ਉਹ ਬਿਹਾਰੀ ਹੈ। ਇੱਥੇ ਕੋਈ Punjab ਦੀ ਯੂਨੀਵਰਸਿਟੀ ਦਾ ਆਰਗ, ਇਹਨੂੰ ਆਪਾਂ ਧਰਮ ਦਾ ਕੋਈ ਰੰਗ ਨਹੀਂ ਦੇਣਾ, ਇਹਨੂੰ ਕੋਈ Punjab ਹਰਿਆਣਾ ਦੀ ਟਸਲ ਨਹੀਂ ਬਣਾਉਣਾ। ਸਾਰੇ ਵੀਰਾਂ ਨੂੰ ਆਪਾਂ ਜਿਹੜੀ ਗੱਲ ਹੈ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਫਿਰ ਜਾ ਕੇ ਕੱਲ੍ਹ ਤੋਂ ਜ਼ੋਰ ਲਾਵਾਂਗੇ। ਮੈਂ ਗਵਰਨਰ ਸਾਹਿਬ ਨਾਲ ਵੀ ਅੱਜ ਗੱਲ ਕੀਤੀ ਹੈ ਕਿ ਐਵੇਂ ਆਪਾਂ ਕਾਹਦੇ ਲਈ ਇਹ ਕਰ ਰਹੇ ਹਾਂ। ਤੇ ਚਲੋ ਵਾਹਿਗੁਰੂ ਕਰੇ ਕਿ ਸੁਮੱਤ ਬਖਸ਼ੇ ਸਭ ਨੂੰ, ਮੇਰੀ ਹਮਦਰਦੀ ਹੈ, ਪਰ ਆਪਾਂ ਇਹਨੂੰ ਬੜੇ ਅਕੈਡਮਿਕ ਤਰੀਕੇ ਦੇ ਨਾਲ, ਆਪਣਾ ਦੇਸ਼ ਭਗਤੀ ਦੀ ਲਹਿਰ ਦੇ ਨਾਲ, ਸਾਡਾ ਹੱਕ ਹੈ। ਸਾਡੇ ਯੋਧਾ ਨੇ ਅੱਜ ਵੀ ਕਰਤਾਰ ਸਿੰਘ ਸਰਾਭਾ ਦਾ ਦਿਨ ਮਨਾਇਆ ਗਿਆ, ਸ਼ਹੀਦ ਆਜ਼ਮ ਭਗਤ ਸਿੰਘ, ਇੰਕਲਾਬ ਲਿਆਉਣਾ, ਪਰ ਬਹੁਤ ਪੀਸਫੁਲੀ, ਇਹਨੂੰ ਧਰਮ ਦੇ ਨਾਲ ਨਹੀਂ ਜੋੜਨਾ। ਇਹਨੂੰ ਅੱਗੋਂ ਤੋਂ ਕੋਈ ਵੀ ਕਿਸਾਨ ਆਉਣ, ਇਹ ਆਉਣ, ਪਰ ਆਪਾਂ ਕੋਈ ਵੀ ਧਰਮ ਦੇ ਨਾਲ ਜਾਂ ਇਹਨੂੰ Punjab ਹਰਿਆਣਾ ਦਾ ਜਾਂ Punjab ਵਰਸਸ ਚੰਡੀਗੜ੍ਹ, ਇਹ ਤੇ ਕੋਈ ਰੌਲਾ ਹੀ ਨਹੀਂ ਹੈਗਾ। ਆਪਾਂ ਇਲੈਕਸ਼ਨ ਦੀ ਡੇਟ ਹੋਵੇ ਤੇ ਬਾਕੀ ਜਿਹੜੇ ਵੀ 10 ਤਰੀਕ ਨੂੰ ਕੋਈ FIR ਜਾਂ ਜਿਹੜੀਆਂ ਵੀ ਲੌਜ ਕੀਤੀਆਂ, ਉਹ ਵੀ ਗੱਲ ਕਰਾਂਗੇ ਚੰਡੀਗੜ੍ਹ ਡੀਜੀ ਗਵਰਨਰ ਸਾਹਿਬ ਤੋਂ। ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਬੱਚਿਆਂ ਨੂੰ ਜਿਹੜਾ ਹੈ ਐਗਜ਼ੋਨਰੇਟ ਕੀਤਾ ਜਾਏ, ਕਿਉਂਕਿ ਭਾਵਨਾ ਦੇ ਤਹਿਤ ਹੋਇਆ ਔਰ ਆਉਣ ਜਾਣ ਦੀ ਕਠਿਨਾਈ ਸੀ। ਤੇ ਅਸੀਂ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਹੀ ਇਹਨੂੰ ਡਿਫਿਊਜ਼ ਕਰੇ ਜਲਦੀ, ਤਾਂ ਕਿ ਬੱਚੇ ਜਿਹੜੇ ਕੰਮ ਆਏ ਆ ਆਪਣਾ ਪੜ੍ਹ ਸਕਣ, ਆਪਣਾ ਨਾਂ ਰੋਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।